ਵਾਲੀ ਹੈ। ਤੁਸੀਂ
ਇਹ ਇਸ ਕਰਕੇ ਵੀ ਜ਼ਿਆਦਾ ਸੀਰੀਅਸ ਹੈਗਾ ਕਿ ਜੇ ਹਾਈ ਕੋਰਟ ਦੇ ਟੌਪ ਮੋਸਟ ਜੱਜ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਪੰਜਾਬ ਪੁਲਿਸ ਤੇ ਭਰੋਸਾ ਨਹੀਂ ਹੈਗਾ, ਤਾਂ ਜਿਹੜੇ ਪੰਜਾਬ ਦੇ 3.5 ਕਰੋੜ ਲੋਕ ਹੈਗੇ, ਕੀ ਫਿਰ ਵੀ ਉਹ ਇਹਦੇ ਤੇ ਭਰੋਸਾ ਕਰਨ? ਪਿਛਲੇ ਕੁਝ ਸਮੇਂ ਤੋਂ ਹਾਈ ਕੋਰਟ ਪੰਜਾਬ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਕਰਨ ਦੇ ਤਰੀਕਿਆਂ ਤੇ ਲਗਾਤਾਰ ਉਹ ਟਿੱਪਣੀਆਂ ਕਰਦੀ ਰਹੀ ਹੈ, ਇੰਟਰਫੀਰੈਂਸ ਕਰਦੀ ਰਹੀ ਹੈ ਤੇ ਡਾਇਰੈਕਸ਼ਨਸ ਦਿੰਦੀ ਰਹੀ ਹੈ। ਤੇ ਇਸ ਕਰਕੇ ਹੁਣ ਉਹਨਾਂ ਨੂੰ ਐਂ ਲੱਗਦਾ ਕਿ ਪੰਜਾਬ ਪੁਲਿਸ ਜਿਹੜੀ ਹੈਗੀ ਹੈ, ਉਹਨਾਂ ਦੀ ਉਹ ਸੇਫਟੀ ਨਹੀਂ ਕਰ ਸਕਦੀ। ਜਿਵੇਂ ਬਹੁਤ ਸਾਰੀਆਂ ਥਾਵਾਂ ਤੇ CIS ਜਿਹੜੀ ਸੈਂਟਰਲ ਫੋਰਸਸ ਦਿੱਤੀਆਂ ਗਈਆਂ ਹੈਗੀਆਂ, ਪਰ ਸੈਂਟਰਲ ਫੋਰਸਸ 'ਚ ਵੀ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਕਿ ਉਹ ਏਅਰਪੋਰਟ ਤੇ ਲੱਗੇ ਸੀ, ਉਹਨੇ ਆਪਦੇ 6 ਬੰਦੇ ਆਪਦੇ ਮਾਰਤੇ, ਜਾਂ ਹਰਿਆਣਾ ਪੁਲਿਸ ਦਾ ਇੱਕ ਜਿਹੜਾ ਸਿਕਿਉਰਿਟੀ ਇੰਚਾਰਜ ਸੀ, ਉਹਨੇ ਆਪਦੇ ਜੱਜ ਦੇ ਪਰਿਵਾਰ ਨੂੰ ਗੋਲੀ ਮਾਰਤੀ ਸੀ ਕਿਸੇ ਗੱਲ ਤੋਂ ਅੱਕ ਕੇ। ਪੁਲਿਸ ਓਵਰਬਰਡਨ ਹੈਗੀ ਆ, ਉਹੀ ਪੁਲਿਸ ਜਿਹੜੀ ਆ ਉਹ Crime ਦੀ ਇਨਵੈਸਟੀਗੇਸ਼ਨ ਕਰਦੀ ਹੈ, ਉਹੀ ਲਾਅ ਐਂਡ ਆਰਡਰ ਵੇਖਦੀ ਹੈ, ਉਹੀ ਸਿਕਿਉਰਿਟੀ ਦਿੰਦੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਤੇ ਹਰਿਆਣਾ ਹਾਈਕੋਰਟ ਦੇ ਜੱਜਾਂ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਤੇ ਭਰੋਸਾ ਨਹੀਂ ਰਿਹਾ, ਯਕੀਨ ਨਹੀਂ ਰਿਹਾ, ਜਿਸ ਕਰਕੇ ਹਾਲ ਹੀ ਵਿੱਚ ਇੱਕ ਵੱਡਾ ਫੈਸਲਾ ਆਇਆ ਹੈ, ਜਿਸ ਵਿੱਚ ਇਹਨਾਂ ਜੱਜਾਂ ਦੀ ਸੁਰੱਖਿਆ ਪੰਜਾਬ ਪੁਲਿਸ ਨੂੰ ਛੱਡ ਕੇ ਹਰਿਆਣਾ ਪੁਲਿਸ ਜਾਂ ਫਿਰ ਕਿਸੇ ਕੇਂਦਰੀ ਸੁਰੱਖਿਆ ਬਲ ਦੀ ਸੁਰੱਖਿਆ ਮੁਹੱਈਆ ਕਰਾਉਣ ਲਈ ਕਿਹਾ ਗਿਆ ਹੈ। ਕੀ ਆਇਆ ਇਹ ਤਾਜ਼ਾ ਫੈਸਲਾ? ਆਓ ਇਸ ਸਾਰੇ ਕਾਸੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਨਾਲ ਤੇ ਪੁੱਛਦੇ ਹਾਂ ਕਿ ਹਾਈ ਕੋਰਟ ਨੇ ਇਹ ਫੈਸਲਾ ਕਿਉਂ ਲਿਆ ਹੈ, ਕੀ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਕਿ ਉਹਨਾਂ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਤੋਂ ਭਰੋਸਾ ਉੱਠ ਗਿਆ।
ਹਾਲੀ ਸਾਹਿਬ, ਪੰਜਾਬ ਦੀ ਸਭ ਤੋਂ ਵੱਡੀ ਅਦਾਲਤ ਹੈ ਜਿਹੜੀ ਹਾਈ ਕੋਰਟ ਦੇ ਟੌਪ ਮੋਸਟ ਜੱਜ ਹੈਗੇ ਆ, ਚੀਫ ਜਸਟਿਸ ਸ਼ੀਲੂ ਨਾਗਪਾਲ ਤੇ ਜਿਹੜੇ ਜਸਟਿਸ ਅਨਿਲ ਖੇਤਰਪਾਲ ਨੇ ਅੱਜ ਇੱਕ ਆਰਡਰ ਕੀਤਾ ਹੈਗਾ ਕਿ ਜਿਹੜੇ ਜੱਜ ਹੈਗੇ ਆ ਉਹਨਾਂ ਦੀ ਸੁਰੱਖਿਆ ਲਈ ਪੰਜਾਬ ਪੁਲਿਸ ਦੀ ਬਜਾਏ ਹਾਈ ਕੋਰਟ ਮਤਲਬ ਚੰਡੀਗੜ੍ਹ ਜਾਂ ਮਤਲਬ ਹਰਿਆਣਾ ਪੁਲਿਸ ਤਾਇਨਾਤ ਕੀਤੀ ਜਾਵੇ, ਕਿਉਂਕਿ ਉਹ ਆਪਦੇ ਆਪ ਨੂੰ ਪੰਜਾਬ ਪੁਲਿਸ ਦੀ ਨਿਗਰਾਨੀ 'ਚ ਸੇਫ ਨਹੀਂ ਸਮਝਦੇ ਹੈਗੇ। ਇਹਦਾ ਉਹਨਾਂ ਨੇ ਰੀਜ਼ਨ ਇਹ ਦਿੱਤਾ ਕਿ 22 ਸਤੰਬਰ ਨੂੰ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਸੀ ਤੇ ਉੱਥੇ ਜਿਹੜਾ ਹੈਗਾ ਇੱਕ ਬੰਦੇ ਨੇ ਜਿਹੜੇ ਜੱਜ ਦੇ ਪਰਸਨਲ ਸਿਕਿਉਰਿਟੀ ਆਫੀਸਰ ਦਾ ਰਿਵਾਲਵਰ ਖੋਹ ਲਿਆ ਸੀ ਔਰ ਜੱਜ ਨੇ ਆਪਦੇ ਆਰਡਰ 'ਚ ਲਿਖਿਆ ਕਿ ਉਹ ਮੇਰੇ ਤੇ ਹਮਲਾ ਕਰਨ ਲਈ ਆ ਰਿਹਾ ਸੀ, ਪਰ ਸਿਕਿਉਰਿਟੀ ਆਫੀਸਰ ਨੇ ਜਿਹੜਾ ਹੈਗਾ ਉਹਦੇ ਨਾਲ ਸਕਫਲ ਕੀਤਾ ਤੇ ਉਹ ਜਿਹੜਾ ਇੰਨੇ ਦਰਮਿਆਨ ਜਿਹੜੀ ਸੀ ਉਹ ਅਨਆਇਡੈਂਟੀਫਾਈਡ ਬੰਦਾ, ਉਹਨੇ ਆਪਦੇ ਆਪ ਤੇ ਗੋਲੀ ਚਲਾ ਲਈ ਤੇ ਸਿਰ ਤੇ ਗੋਲੀ ਮਾਰ ਕੇ ਉਹ ਬੰਦਾ ਮਰ ਗਿਆ। ਅਦਾਲਤ ਨੇ ਨਾਲ ਇਹ ਵੀ ਕਿਹਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਹਾਈ ਕੋਰਟ ਪੰਜਾਬ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਕਰਨ ਦੇ ਤਰੀਕਿਆਂ ਤੇ ਲਗਾਤਾਰ ਉਹ ਟਿੱਪਣੀਆਂ ਕਰਦੀ ਰਹੀ ਹੈ, ਇੰਟਰਫੀਰੈਂਸ ਕਰਦੀ ਰਹੀ ਹੈ ਤੇ ਡਾਇਰੈਕਸ਼ਨਸ ਦਿੰਦੀ ਰਹੀ ਹੈ। ਤੇ ਇਸ ਕਰਕੇ ਹੁਣ ਉਹਨਾਂ ਨੂੰ ਐਂ ਲੱਗਦਾ ਕਿ ਪੰਜਾਬ ਪੁਲਿਸ ਜਿਹੜੀ ਹੈਗੀ ਹੈ, ਉਹਨਾਂ ਦੀ ਉਹ ਸੇਫਟੀ ਨਹੀਂ ਕਰ ਸਕਦੀ। ਇਸ ਲਈ ਉਹਨਾਂ ਨੇ ਹੋਮ ਡਿਪਾਰਟਮੈਂਟ ਨੂੰ ਇਹ ਕਿਹਾ ਹੈਗਾ ਕਿ ਸਾਨੂੰ ਜਾਂ ਤਾਂ ਯੂਟੀ ਪੁਲਿਸ ਤੇ ਜਾਂ ਹਰਿਆਣਾ ਪੁਲਿਸ ਆ ਜਿਹੜੀ ਉਹ ਸਿਕਿਉਰਿਟੀ ਦੇਵੇ ਜਦੋਂ ਉਹ ਚੰਡੀਗੜ੍ਹ ਤੋਂ ਬਾਹਰ ਜਾਂਦੇ, ਕਿਉਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜੱਜ ਮੋਸਟਲੀ ਉਹ ਇੰਸਪੈਕਟਿੰਗ ਜੱਜ ਵੀ ਹੁੰਦੇ, ਉਹ ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਜਾਂਦੇ, ਵੱਖ-ਵੱਖ ਥਾਵਾਂ ਤੇ ਪ੍ਰੋਗਰਾਮਾਂ 'ਚ ਵੀ ਜਾਣਾ ਹੈ। ਤਾਂ ਉਹਨਾਂ ਨੇ ਮੰਗ ਕੀਤੀ ਹੈਗੀ ਕਿ ਸਾਨੂੰ ਜਿਹੜੀ ਮਤਲਬ ਹੈਗੀ ਆ ਪੰਜਾਬ ਪੁਲਿਸ ਦੀ ਲੋੜ ਨਹੀਂ ਹੈਗੀ। ਸ਼ਾਇਦ ਕਿ ਜਿਹੜੇ ਹਰਿਮੰਦਰ ਸਾਹਿਬ ਦੇ ਬਾਹਰ ਜਿਹੜੀ ਘਟਨਾ ਵਾਪਰੀ ਹੈਗੀ ਆ, ਉਹ 'ਚ ਪੰਜਾਬ ਪੁਲਿਸ ਦਾ ਫੇਲੀਅਰ ਰਿਹਾ ਹੈਗਾ ਕਿ ਇੱਕ ਬੰਦਾ ਜੱਜ ਦੇ ਨਾਲ ਨੇੜੇ ਕਿਵੇਂ ਆ ਗਿਆ ਤੇ ਉਹ ਜਿਹੜਾ ਪਰਸਨਲ ਸਿਕਿਉਰਿਟੀ ਆਫੀਸਰ ਜਿਹੜਾ ਚੰਡੀਗੜ੍ਹ ਤੋਂ ਨਾਲ ਆਇਆ ਸੀ, ਉਹਦੇ ਕੋਲ ਰਿਵਾਲਵਰ ਕਿਵੇਂ ਖੋਹਿਆ ਗਿਆ ਹੈਗਾ। ਲੇਟਰ ਔਨ ਉਸ ਬੰਦੇ ਦੀ ਸ਼ਨਾਖਤ ਵੀ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਸ਼ਾਇਦ ਉਹ ਮੈਂਟਲੀ ਠੀਕ ਨਹੀਂ ਤੇ ਤਾਮਿਲਨਾਡੂ ਦੇ ਉਹ ਰਹਿਣ ਵਾਲਾ ਹੈਗਾ। ਤੇ ਪਰ ਅਦਾਲਤ ਨੇ ਇਸ ਨੂੰ ਬੜਾ ਸੀਰੀਅਸ ਲਿਆ ਹੈਗਾ। ਹੁਣ ਇਹ ਮਸਲਾ ਪੰਜਾਬ ਸਰਕਾਰ ਕੋਲੇ ਜਾਣਾ ਹੈਗਾ। ਇਹ ਇਸ ਕਰਕੇ ਵੀ ਜ਼ਿਆਦਾ ਸੀਰੀਅਸ ਹੈਗਾ ਕਿ ਜੇ ਹਾਈ ਕੋਰਟ ਦੇ ਟੌਪ ਮੋਸਟ ਜੱਜ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਪੰਜਾਬ ਪੁਲਿਸ ਤੇ ਭਰੋਸਾ ਨਹੀਂ ਹੈਗਾ, ਤਾਂ ਜਿਹੜੇ ਪੰਜਾਬ ਦੇ 3.5 ਕਰੋੜ ਲੋਕ ਹੈਗੇ, ਕੀ ਫਿਰ ਵੀ ਉਹ ਇਹਦੇ ਤੇ ਭਰੋਸਾ ਕਰਨ ਜਾਂ ਮਤਲਬ ਇਹਦਾ ਆਲਟਰਨੇਟਿਵ ਕੀ ਹੋਰ ਹੋਵੇ? ਹਾਈ ਕੋਰਟ ਨੇ ਹੋਰ ਆਲਟਰਨੇਟਿਵ ਵੇਖਣ ਨੂੰ ਕਿਹਾ ਹੈਗਾ, ਜਿਵੇਂ ਬਹੁਤ ਸਾਰੀਆਂ ਥਾਵਾਂ ਤੇ ਸੀਆਈਐਸਐਫ ਜਿਹੜੀ ਸੈਂਟਰਲ ਫੋਰਸਸ ਦਿੱਤੀਆਂ ਗਈਆਂ ਹੈਗੀਆਂ, ਪਰ ਸੈਂਟਰਲ ਫੋਰਸਸ 'ਚ ਵੀ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਕਿ ਉਹ ਏਅਰਪੋਰਟ ਤੇ ਲੱਗੇ ਸੀ, ਉਹਨੇ ਆਪਦੇ ਛੇ ਬੰਦੇ ਆਪਦੇ ਮਾਰਤੇ, ਜਾਂ ਹਰਿਆਣਾ ਪੁਲਿਸ ਦਾ ਇੱਕ ਜਿਹੜਾ ਸਿਕਿਉਰਿਟੀ ਇੰਚਾਰਜ ਸੀ, ਉਹਨੇ ਆਪਦੇ ਜੱਜ ਦੇ ਪਰਿਵਾਰ ਨੂੰ ਗੋਲੀ ਮਾਰਤੀ ਸੀ ਕਿਸੇ ਗੱਲ ਤੋਂ ਅੱਕ ਕੇ ਜਾਂ ਕਿਵੇਂ ਹੈਗਾ। ਇਨਫੈਕਟ ਪੁਲਿਸ ਦੇ ਸੁਧਾਰ ਦੀ ਗੱਲ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ, ਪਰ ਪੁਲਿਸ ਦਾ ਜਿਹੜਾ ਸੁਧਾਰ ਆ ਉਹ ਕਿਸੇ ਵੀ ਸਟੇਟ ਨੇ ਕੀਤਾ ਨਹੀਂ ਹੈਗਾ। ਪੁਲਿਸ ਓਵਰਬਰਡਨ ਹੈਗੀ ਆ। ਉਹੀ ਪੁਲਿਸ ਜਿਹੜੀ ਆ ਉਹ Crime ਦੀ ਇਨਵੈਸਟੀਗੇਸ਼ਨ ਕਰਦੀ ਆ, ਉਹੀ ਲਾਅ ਐਂਡ ਆਰਡਰ ਵੇਖਦੀ ਆ, ਉਹੀ ਸਿਕਿਉਰਿਟੀ ਦਿੰਦੀ ਹੈ। ਤਾਂ ਨੈਚੁਰਲੀ ਪੁਲਿਸ ਤੇ ਜਿਹੜਾ ਕੰਮ ਦਾ ਦਬਾਅ ਵੀ ਹੈਗਾ, ਇਹਨਾਂ ਦੇ ਫੇਲੀਅਰ ਦਾ ਇੱਕ ਕਾਰਨ ਉਹ ਵੀ ਹੈਗਾ। ਆਉਣ ਵਾਲੇ ਦਿਨਾਂ 'ਚ ਕੋਈ ਵੱਡੀ ਡਿਵੈਲਪਮੈਂਟ ਦੀ ਸੰਭਾਵਨਾ ਹੈਗੀ ਆ ਕਿ ਕੀ ਮਤਲਬ ਜਿਹੜਾ ਸੁਰੱਖਿਆ ਪ੍ਰੋਟੋਕੋਲ ਬਦਲਿਆ ਜਾਊਗਾ ਕਿ ਜਦੋਂ ਪੰਜਾਬ ਦੇ ਵਿੱਚ ਕੋਈ ਵੀਆਈਪੀ ਜੱਜ ਆਉਂਦਾ ਹੈਗਾ, ਉਹਨੂੰ ਕਿਸ ਤਰ੍ਹਾਂ ਸਿਕਿਉਰਿਟੀ ਦਿੱਤੀ ਜਾਊਗੀ, ਇਹ ਹੁਣ ਜਿਹੜਾ ਹੈਗਾ ਵਿਚਾਰਨ ਵਾਲਾ ਮੁੱਦਾ ਹੋਊ। ਇਹ ਇਸ ਕਰਕੇ ਵੀ ਜ਼ਿਆਦਾ ਸੀਰੀਅਸ ਹੈਗਾ ਕਿ ਜੇ